ਗ੍ਰਿਫਤਾਰ ਕੀਤੇ ਆ?
ਇਹਦੇ ਵਿੱਚ ਇੱਕ ਚਾਰ ਜਿਹੜੀ ਚਾਰ ਦੀ ਮਿਡਨਾਈਟ ਹੈ, ਪੰਜ ਦੀ ਅਰਲੀ ਮਾਰਨਿੰਗ ਹੈ, ਉੱਥੇ ਇੱਕ ਜਿਹੜਾ ਜੈਨ ਮੰਦਿਰ ਹੈਗਾ, ਪਾਰਸਨਾਥ ਜੀ ਦਾ ਬੜਾ ਪੁਰਾਣਾ ਪ੍ਰਾਚੀਨ ਪ੍ਰਚਾ ਮੰਦਿਰ ਹੈ, ਉੱਥੇ ਚੋਰੀ ਹੋਈ ਸੀ। ਉਹਨਾਂ ਨੇ ਸਵੇਰੇ ਜਦੋਂ ਆ ਕੇ ਦੇਖਿਆ ਤੇ ਚੋਰੀ ਹੋਈ ਵੀ ਹੈ ਤੇ ਉਹਦੇ ਵਿੱਚ ਕੋਈ ਹੋਰ ਵੀ ਬੇਅਦਬੀ ਵੀ ਹੋਈ ਸੀਗੀ, ਜਿਹਦੇ ਵਿੱਚ ਚੋਰੀ ਦਾ ਪਰਚਾ ਦੇ ਕੇ ਤੇ ਬਾਅਦ ਚੋਂ ਜਿਹੜਾ ਦੋ ਸੌ ਪਚਾਨਵੇਂ ਬੇਅਦਬੀ ਦਾ ਵੀ ਲਾ ਕੇ ਪਰਚਾ ਦਿੱਤਾ ਗਿਆ ਸੀ। ਕਿਉਂਕਿ ਮੰਦਿਰ 'ਚ ਚੋਰੀ ਹੋਣਾ, ਕਿਸੇ ਵੀ ਧਾਰਮਿਕ ਜਗ੍ਹਾ ਤੇ ਚੋਰੀ ਹੋਣਾ ਬੜਾ ਸੈਂਸਿਟਿਵ ਹੋ ਜਾਂਦਾ ਹੈ। ਉਹਦੇ ਵਿੱਚ ਐਸਪੀਡੀ, ਡੀਐਸਪੀਡੀ, ਐਸਐਚਓ ਟੂ ਦੀ ਅਸੀਂ ਟੀਮ ਬਣਾਈ, ਜਿਹਦੇ ਵਿੱਚ ਕਾਫੀ ਮਿਹਨਤ ਕੀਤੀ ਤੇ ਉਹਦੇ ਵਿੱਚ ਹੁਣ ਇਹਨਾਂ ਦੀ ਅਰੈਸਟ ਪਾਈ ਗਈ ਹੈ। ਇਹ ਦੋ ਜਣੇ ਹੈਗੇ, ਮੁਹੰਮਦ ਅਜ਼ਹਰ ਤੇ ਮੁਹੰਮਦ ਸੁਹੇਲ। ਮੁਹੰਮਦ ਅਜ਼ਹਰ ਦੇ ਪਹਿਲੇ ਹੀ ਛੇ ਪਰਚੇ ਚੋਰੀ ਦੇ ਨੇ ਸਾਰੇ ਪਰਚੇ। ਜਿਹੜਾ ਮੁਹੰਮਦ ਸੁਹੇਲ ਹੈ, ਉਹਦੇ ਤੇ ਇੱਕ ਐਨਡੀ ਦਾ ਪਰਚਾ ਹੈ ਤੇ ਇੱਕ ਚੋਰੀ ਦਾ ਪਰਚਾ ਹੈ। ਸੋ ਇਹਨਾਂ ਦੀ ਅਰੈਸਟ ਪਾਈ ਗਈ ਹੈ। ਇਹਨਾਂ ਕੋਲੋਂ ਬਾਰਾਂ ਹਜ਼ਾਰ ਰੁਪਇਆ ਕੈਸ਼ ਜਿਹੜਾ ਫੜਿਆ ਗਿਆ ਤੇ ਕੁਛ ਚਾਂਦੀ ਦੇ ਸਿੱਕੇ ਨੇ, ਹੋਰ ਸਮਾਨ ਹੈ, ਉਹ ਰਿਕਵਰ ਕੀਤਾ ਗਿਆ। ਹੁਣ ਇਹਨਾਂ ਨੂੰ ਰਿਮਾਂਡ ਤੇ ਲੈ ਕੇ ਡਿਟੇਲ 'ਚ ਪੁੱਛਗਿੱਛ ਕਰਾਂਗੇ ਵੀ ਜਿਹੜਾ ਇਹਨਾਂ ਨੇ ਸਮਾਨ ਹੋਰ ਕਿਹੜਾ ਕਿਹੜਾ ਸਮਾਨ ਸੀਗਾ ਜਾਂ ਕਿੰਨਾ ਕੈਸ਼ ਸੀ, ਸਹੀ ਪਤਾ ਲੱਗ ਜੂਗਾ। ਉਸ ਹਿਸਾਬ ਨਾਲ ਫਿਰ ਅੱਗੇ ਦੀ ਤਫਤੀਸ਼ ਕੀਤੀ ਜਾਊਗੀ।
ਪਹਿਲਾਂ ਵੀ ਕੋਈ ਪਰਚੇ ਇਹਨਾਂ ਦੇ ਹੈਗੇ?
ਪਹਿਲੇ ਇਹਨਾਂ ਤੇ ਜਿਹੜਾ ਮੁਹੰਮਦ ਅਜ਼ਹਰ ਹੈ, ਉਹਦੇ ਤੇ ਛੇ ਚੋਰੀ ਦੇ ਪਰਚੇ ਆ ਸਾਰੇ। ਜਿਹੜਾ ਮੁਹੰਮਦ ਸੁਹੇਲ ਹੈ, ਉਹਦੇ ਤੇ ਇੱਕ ਐਨਡੀ ਦਾ ਪਰਚਾ ਹੈ ਤੇ ਇੱਕ ਚੋਰੀ ਦਾ ਪਰਚਾ ਹੈ। ਸੋ ਇੱਕ ਬੜੀ ਅੱਛੀ ਤਫਤੀਸ਼ ਕੀਤੀ ਗਈ, ਬੜੀ ਮਿਹਨਤ ਨਾਲ ਇਹ ਬੰਦੇ ਫੜੇ ਆ।
ਸਰ, ਅਹ, ਕੀ ਕਹੀਏ ਜੀ, ਨਸ਼ੇ ਦੇ ਆਦੀ ਨੇ ਜੀ?
ਇਹ ਡਰੱਗਸ ਐਡਿਕਟ ਨੇ, ਜਿਹਦੇ ਕਰਕੇ ਨਸ਼ੇ ਕਰਕੇ ਜਦੋਂ ਇਹਨਾਂ ਨੂੰ ਚੀਜ਼ ਨਹੀਂ ਮਿਲਦੀ ਸੀ, ਫਿਰ ਇਹਨਾਂ ਨੇ ਮੰਦਿਰ 'ਚ ਚੋਰੀ ਕਰ ਲਈ ਤਾਂ ਕਿ ਉਸ ਪੈਸੇ ਦਾ ਜਾਂ ਜੋ ਵੀ ਚਾਂਦੀ ਵੇਚ ਕੇ ਵੀ ਇਹ ਨਸ਼ੇ ਦਾ ਆਪਣਾ ਸੇਵਨ ਪੂਰਾ ਕਰ ਸਕਣ।
ਰਿਕਵਰੀ ਹੋਇਆ ਤੇ ਰਿਮਾਂਡ ਲੈ ਲਿਆ ਗਿਆ?
ਰਿਮਾਂਡ ਤੇ ਨੇ ਹੁਣ ਤੇ ਉਸ ਤੋਂ ਬਾਅਦ ਹੁਣ ਅੱਗੇ ਪੁੱਛਗਿੱਛ ਅ, ਜਾਰੀ ਹੈ।
ਸਰ, ਇਹਨਾਂ ਦੇ ਪਰਸੋਂ ਗੋਲੀਆਂ ਦੇ ਵੀ ਪਰਚੇ ਹੋਏ ਸੀ, ਕੀ ਉਹਦੇ ਗੋਲੀਆਂ?
ਉਹਦੇ ਉਹਦੇ ਵਿੱਚ ਉਹ ਵੱਖਰਾ ਕੇਸ ਹੈਗਾ, ਉਹ ਵੱਖਰਾ ਆਪਾਂ ਉਹਦੇ 'ਚ ਕਰਾਂਗੇ, ਇਸ ਪਾਰਟਿਕੂਲਰ ਇਹਦੇ ਬਾਰੇ ਹੀ ਹੈ।
ਸਰ, ਇੱਕ ਵੀ ਜਿਹੜੀ ਚੋਰੀਆਂ ਪਹਿਲਾਂ ਹੋਰ ਹੋਈਆਂ ਹੋਈਆਂ ਨੇ, ਸੋਨਾ ਚਾਂਦੀ ਦੀ ਹੋਈਆਂ ਨੇ, ਕਈ ਕੇਸ ਤਾਂ ਕਲੋਜ਼ ਕਰ ਦਿੱਤੇ ਗਏ ਐਫ ਆਈ ਆਰ, ਤੇ ਹੁਣ ਇੱਕ ਚੋਰੀ ਸੀ ਆਪਣੇ ਹਜ਼ਾਰ ਕੋਲੇ।
ਹੂੰ ਐਫ ਆਈ ਐਫ ਆਈ ਆਰ ਦੀ ਪਿੱਛੇ ਜਿੰਨੀਆਂ ਵੀ ਚੋਰੀਆਂ ਹੋਈਆਂ, ਉਸ 'ਚ ਬੜੀ ਡਿਟੇਲ ਨਾਲ ਅਸੀਂ ਕਰ ਰਹੇ ਹਾਂ। ਹੋਰ ਵੀ ਪਿੱਛੇ ਚੋਰੀਆਂ ਹੋਈਆਂ ਸੀਗੀਆਂ ਤੇ ਇਹ ਜਦੋਂ ਜਿਹੜੀ ਕਲੋਜ਼ਰ ਤਾਂ ਕਰਦੀ ਦੀ ਇੱਕ ਬੁਨਿਆਦ ਹੁੰਦੀ ਹੈ ਵੀ ਜੇ ਕੋਈ ਨਹੀਂ ਟਰੇਸ ਹੁੰਦੀ, ਉਹਨੂੰ ਅਨਟਰੇਸ ਭਰਿਆ ਜਾਵੇ, ਪਰ ਉਹ ਉਹ ਇਹ ਨਹੀਂ ਵੀ ਪਰਚਾ ਹੀ ਖਤਮ ਹੋ ਗਿਆ। ਉਹ ਜੇ ਕੱਲ੍ਹ ਨੂੰ ਬੰਦੇ ਫੜੇ ਜਾਂਦੇ ਆ, ਜਿਵੇਂ ਇਹੀ ਫੋਰ ਐਗਜ਼ਾਮਪਲ ਜੇ ਪੁੱਛ ਕੇ ਚ ਆ ਗਏ ਬੰਦੇ ਵੀ ਅਸੀਂ ਉਹ ਵੀ ਚੋਰੀ ਕੀਤੀ ਸੀ, ਇਹ ਨਹੀਂ ਵੀ ਪਰਚਾ ਕੈਂਸਲ ਹੋ ਗਿਆ, ਉਹ ਅਨਟਰੇਸ ਭਰਿਆ ਜਾਂਦਾ, ਉਹਨੂੰ ਆਪਾਂ ਰੀਓਪਨ ਕਰ ਸਕਦੇ ਹਾਂ। ਸੋ ਪਰਚਾ ਜਿਹੜੀ ਚੋਰੀ ਦੇ ਨੇ ਜਾਂ ਕੋਈ ਵੀ ਹੁੰਦੇ ਆ, ਉਹ ਅਨਟਰੇਸ ਭਰਦੇ ਆ, ਕੈਂਸਲ।